ਖਬਰਾਂ ਦੀ ਸ਼ੁਰੂਆਤ ਕਰੀਏ ਇਸ ਟਾਈਮ ਜੋ ਚੱਲ ਰਿਹਾ ਭਾਰਤ ਅਤੇ ਪਾਕਿਸਤਾਨ ਦੇ ਦਰਮਿਆਨ, ਜੋ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਦੇ ਸਿਆਸੀ ਤੇ ਸਮਾਜਿਕ ਹਾਲਾਤ ਬਣੇ ਨੇ ਉਹਨਾਂ ਤੋਂ। ਸ਼ਰਮਾ ਜੀ, ਸਰਬਦਲੀ ਮੀਟਿੰਗ ਹੋਈ ਹੈ। ਇਸ ਮੀਟਿੰਗ ਦੇ ਵਿੱਚ ਸਰਕਾਰ ਨੇ ਉਹ ਗੱਲ ਕਬੂਲੀ ਹੈ ਜਿਹੜੀ ਸ਼ਾਇਦ ਪਹਿਲੀ ਵਾਰੀ ਕਹੀ ਜਾ ਸਕਦੀ ਹੈ ਤੇ ਅੰਦਰ ਝਾਤ ਮਾਰਨ ਵਾਲੀ ਵੀ, ਆਤਮ ਪੜਚੋਲ ਕਰਨ ਵਾਲੀ ਵੀ ਹੈ। ਸਰਕਾਰ ਨੇ ਮੰਨਿਆ ਕਿ ਸੁਰੱਖਿਆ ਕੁਤਾਹੀ ਨੂੰ ਲੈ ਕੇ ਸਾਡੀ ਗਲਤੀ ਹੋਈ ਹੈ।
ਪ੍ਰਵੀਨ ਜੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਜੋ ਘਟਨਾ ਪਹਿਲਗਾਮ ਚ ਵਾਪਰੀ ਆ ਬਹੁਤ ਮੰਦਭਾਗੀ ਹੈ ਔਰ ਅੱਤਵਾਦੀਆਂ ਨੇ ਜਿਸ ਤਰ੍ਹਾਂ ਕਿ ਹਮਲਾ ਕੀਤਾ, ਪਛਾਣ ਕਰਕੇ, ਅਲੱਗ ਕਰਕੇ, ਧਰਮ ਦੀ ਆੜ ਲੈ ਕੇ ਬੰਦੇ ਮਾਰੇ, ਤੇ ਉਸ ਤੋਂ ਬਾਅਦ ਦੁਨੀਆ ਭਰ ਦੇ ਵਿੱਚ ਉਹਨਾਂ ਦੀ ਨਿੰਦਾ ਹੋ ਰਹੀ ਹੈ ਔਰ ਪਾਕਿਸਤਾਨ ਇੱਕ ਵਾਰ ਫਿਰ ਇਕੱਲਾ ਪੈ ਗਿਆ।
ਹੂੰ
ਪਰ ਆਪਾਂ ਆਪਣੇ ਪੱਧਰ ਤੇ ਵੀ ਕੁਝ ਪੜਚੋਲ, ਕੁਝ ਸਮੀਖਿਆ ਕਰਨੀ ਹੁੰਦੀ ਹੈ ਕਿ ਇਹ ਘਟਨਾ ਵਾਪਰੀ ਕਿਵੇਂ।
ਹੂੰ
ਸਰਹੱਦ ਤੋਂ, ਪਾਕ ਨਾਲ ਲੱਗਦੀ ਹੱਦ ਤੋਂ ਡੇਢ ਦੋ ਸੌ ਕਿਲੋਮੀਟਰ ਅੰਦਰ ਆ ਕੇ ਜੇ ਕੋਈ ਵਾਰਦਾਤ ਕਰ ਜਾਂਦਾ, ਜੇ ਅਸੀਂ ਕਹਿੰਦੇ ਹਾਂ ਕਿ ਇਹਦੇ ਪਿੱਛੇ ਪਾਕਿਸਤਾਨ ਹੈ, ਫਿਰ ਇਹਦਾ ਮਤਲਬ ਇੰਨੀ ਅੰਦਰ ਤੱਕ ਆਉਣ ਦੇਣਾ ਜਾਂ ਆ ਜਾਣਾ, ਉਹਦੇ ਵਿੱਚ ਵੀ ਤਾਂ ਫਿਰ ਸਾਡੀ ਕਿਤੇ ਗਲਤੀ ਹੈ ਕਿ ਸਾਡੀਆਂ ਕਿੱਥੇ ਸੁਰੱਖਿਆ ਫੋਰਸਾਂ, ਕਿੱਥੇ ਸੁਰੱਖਿਆ ਦਸਤੇ, ਕਿੱਥੇ ਸੁਰੱਖਿਆ ਦਲ, ਕਿੱਥੇ ਸਥਾਨਕ ਪੁਲਿਸ, ਕਿੱਥੇ ਸਾਡੀ ਏਜੰਸੀਆਂ, ਕਿੱਥੇ ਖੁਫੀਆ ਰਿਪੋਰਟਾਂ, ਉਹ ਸਾਰਾ ਕੁਝ ਕਿੱਥੇ ਹੈ?
ਹੂੰ ਹੈਗੀ ਹੈ ਜੀ। ਹੂੰ ਹੂੰ
ਸੋ ਇਸ ਨੂੰ ਲੈ ਕੇ ਬੇਸ਼ੱਕ ਮਤਲਬ ਕਿ ਜਨਤਕ ਤੌਰ ਤੇ ਸਰਕਾਰ ਨਹੀਂ ਬੋਲਦੀ ਹੁੰਦੀ, ਪਰ ਕੱਲ ਜਦੋਂ ਸਰਬਦਲੀ ਬੈਠਕ ਹੋਈ ਉਹਦੇ ਵਿੱਚ ਬਾਕੀ ਦਲਾਂ ਨੇ ਭਰੋਸਾ ਦਵਾਇਆ ਕਿ ਅਸੀਂ ਤੁਹਾਡੇ ਨਾਲ ਆ, ਤੁਸੀਂ ਜੋ ਸਖਤ ਕਦਮ ਚੁੱਕੋਗੇ ਅਸੀਂ ਤੁਹਾਡਾ ਸਮਰਥਨ ਕਰਾਂਗੇ, ਅਸੀਂ ਉਹਦੇ ਨਾਲ ਆ, ਤੁਸੀਂ ਜੋ ਵੀ ਕਰਨਾ ਚਾਹੁੰਦੇ ਹੋ, ਜਿਸ ਵੀ ਤਰੀਕੇ ਨਾਲ ਕਰਨੇ ਚਾਹੁੰਦੇ ਹੋ, ਤੁਹਾਡੇ ਨਾਲ ਖੜਾਂਗੇ, ਪਰ ਉਹ ਚੋਂ ਰਾਜਨੀਤੀ ਨਾ ਚੱਲ, ਉਹਦੇ ਵਿੱਚੋਂ ਕੋਈ ਫਾਇਦਾ ਚੁੱਕਣ ਵਾਲੀਆਂ ਕਾਰਵਾਈਆਂ ਨਾ ਝਲਕਣ।
ਹੂੰ ਹੂੰ
ਸੋ ਇਹਨਾਂ ਗੱਲਾਂ ਦੇ ਦਰਮਿਆਨ ਫਿਰ ਕਹਿੰਦੇ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਨੇ ਜਦੋਂ ਪਰਤ ਦਰ ਪਰਤ ਗੱਲ ਹੋ ਰਹੀ ਸੀ ਉਹਦੇ ਵਿੱਚ ਇਹ ਗੱਲ ਕਬੂਲੀ ਕਿ ਹਾਂ, ਕਿਤੇ ਨਾ ਕਿਤੇ ਸੁਰੱਖਿਆ ਕੁਤਾਹੀ ਵੀ ਇੱਕ ਕਾਰਨ ਬਣੀ ਹੈ ਕਿ ਉਹ ਜੇਕਰ ਉੱਥੇ ਇੰਨੀ ਛੂਟ ਨਾ ਮਿਲੀ ਹੁੰਦੀ, ਇੰਨਾ ਖੁੱਲ੍ਹਾ ਖੇਡ ਨਾ ਹੁੰਦਾ, ਤਾਂ ਸ਼ਾਇਦ ਇਹ ਘਟਨਾ ਨਾ ਵਾਪਰਦੀ। ਵੈਸੇ ਬਹੁਤ ਉੱਪਰ ਜਾ ਕੇ ਜਿੱਥੇ ਨੈਟਵਰਕ ਨਹੀਂ ਹੁੰਦਾ ਲਗਭਗ ਪੂਰਾ, ਪਹਿਲਗਾਮ ਤੋਂ ਕੋਈ ਛੇ ਕਿਲੋਮੀਟਰ ਦੂਰ ਹੈ, ਤੀਹ ਏਕੜ ਦੇ ਵਿੱਚ ਫੈਲੀ ਹੋਈ ਇਹ ਬੈਸਰਨ ਘਾਟੀ ਹੈ ਤੇ ਉਹਦੇ ਵਿੱਚ ਜੰਗਲ ਬਹੁਤ ਵੱਡੀ ਤਾਦਾਦ ਦੇ ਵਿੱਚ ਹੈ, ਕੁਝ ਗਰਾਊਂਡ ਹੈ, ਕੁਝ ਝੀਲਾਂ ਨੇ, ਫਿਰ ਅੱਗੇ ਪਹਾੜ ਦਿਖਦੇ ਨੇ ਦੂਰ, ਸੋ ਬਰਫ਼ ਪਈ ਹੋਈ ਹੈ।
ਹੂੰ
ਇਸ ਲਈ ਬਹੁਤ ਦ੍ਰਿਸ਼ ਬੜਾ ਕਮਾਲ ਦਾ, ਤੋਂ ਉਹਨੂੰ ਖਿੱਚੇ ਆਉਂਦੇ ਨੇ। ਆਪਾਂ ਸ਼ਾਇਦ ਕੱਲ ਵੀ ਗੱਲ ਕਰ ਰਹੇ ਸੀ ਕਿ ਜੇ ਪੱਚੀ ਲੱਖ ਦੇ ਕਰੀਬ ਕੁੱਲ ਟੂਰਿਸਟ ਗਿਆ ਪਿਛਲੇ ਦਿਨਾਂ ਦੇ ਦਰਮਿਆਨ, ਤਾਂ ਉਹ ਚੋਂ ਬਾਈ ਲੱਖ ਪਹਿਲਗਾਮ ਦੀ ਇਸ ਬੈਸਰਨ ਘਾਟੀ ਤੱਕ ਹੀ ਗਿਆ।
ਹੂੰ
ਸੋ ਮਤਲਬ ਇੱਥੇ ਸਭ ਤੋਂ ਪਹਿਲਾਂ ਜਾਂਦਾ। ਸੋ ਜਦੋਂ ਜਿੱਥੇ ਜ਼ਿਆਦਾ ਜਾ ਰਹੇ ਹੋਣ ਟੂਰਿਸਟ, ਸੈਲਾਨੀ, ਤਾਂ ਉੱਥੇ ਦਾ ਸੁਰੱਖਿਆ ਚੌਕਸ ਕਰਨੀ ਬਣਦੀ ਹੈ।
ਹੂੰ
ਹੁਣ ਇਹ ਫਿਰ ਕੁਤਾਹੀ ਕਿਵੇਂ ਹੋਈ? ਮੈਂ ਫਿਰ ਦੇਖ ਰਿਹਾ ਸੀਗਾ ਕਿ ਰਿਪੋਰਟਾਂ ਦੇ ਹਵਾਲੇ ਨਾਲ ਗੱਲ ਸਾਹਮਣੇ ਆ ਰਹੀ ਸੀ ਕਿ ਦੋ ਹਜ਼ਾਰ ਨੌ ਤੋਂ ਇਸ ਘਾਟੀ ਤੋਂ ਸੁਰੱਖਿਆ ਦਸਤੇ ਜਿਹੜੇ ਪਰਮਾਨੈਂਟ ਤੈਨਾਤ ਸੀ ਉਹ ਹਟਾ ਲਏ ਗਏ।
ਠੀਕ ਹੈ।
ਇਹ ਮੰਨ ਲਿਆ ਗਿਆ ਸਰਕਾਰ ਨੇ ਕਿ ਇਹ ਖੇਤਰ ਹੁਣ ਸੁਰੱਖਿਅਤ ਖੇਤਰ ਹੈ, ਇਹ ਸ਼ਾਂਤ ਖੇਤਰ ਹੈ, ਇੱਥੇ ਕੋਈ ਖਤਰਾ ਨਹੀਂ ਗਾ, ਇਸ ਲਈ ਇੱਥੇ ਪਰਮਾਨੈਂਟ ਫੌਜ ਦੀ ਜੋ ਵੈਸੇ ਤਾਂ ਗਿਣਤੀ ਸ਼ਾਇਦ ਸੱਤ ਅੱਠ ਲੱਖ ਦੇ ਕਰੀਬ ਉੱਥੇ ਤਾਇਨਾਤੀ ਹੈ ਫੌਜ ਦੀ ਵੱਖ-ਵੱਖ ਖੇਤਰਾਂ ਦੇ ਹਵਾਲੇ ਨਾਲ ਗਿਣਤੀ ਦੇ ਹਿਸਾਬ ਨਾਲ, ਪਰ ਇਸ ਖੇਤਰ ਦੇ ਵਿੱਚ ਕੋਈ ਵੀ ਦਸਤਾ, ਕੋਈ ਵੀ ਮੁਲਾਜ਼ਮ, ਕੋਈ ਵੀ ਚਾਰ ਗਾਰਡ ਜਾਂ ਸੁਰੱਖਿਆ ਕਰਮੀ ਜਾਂ ਆਰਮੀ ਦੇ ਨੌਜਵਾਨ ਸਾਡੇ ਕਿਤੇ ਵੀ ਤਾਇਨਾਤ ਨਹੀਂ ਸੀ।
ਹੂੰ ਹੂੰ ਹੂੰ। ਹੂੰ ਹੂੰ।
ਦੋ ਹਜ਼ਾਰ ਨੌ ਤੋਂ ਬਾਅਦ ਉੱਥੇ ਕਦੇ ਨਹੀਂ, ਮਤਲਬ ਜੇ ਇੱਕੋ ਥਾਂ ਦੇ ਉੱਤੇ ਹਜ਼ਾਰਾਂ ਚ ਟੂਰਿਸਟ ਆ ਰਿਹਾ, ਰੋਜ਼ ਆ ਰਿਹਾ, ਤੇ ਫਿਰ ਉੱਥੇ ਕਿਉਂ ਨਹੀਂ ਤਾਇਨਾਤੀ?
ਹੂੰ।
ਫਿਰ ਮੈਂ ਇਹ ਸਮੀਖਿਆ ਪੜ੍ਹਨ ਦੀ ਕੋਸ਼ਿਸ਼ ਕੀਤੀ ਕਿ ਕੁਝ ਅਖਬਾਰਾਂ ਦੇ ਐਡੀਟੋਰੀਅਲ ਕੀ ਨੇ, ਉਹ ਅਖਬਾਰਾਂ ਜਿਹੜੀਆਂ ਪ੍ਰੋ ਗਵਰਨਮੈਂਟ ਵੀ ਨੇ, ਜਿਹੜੀਆਂ ਸਿੱਧੀਆਂ ਸਰਕਾਰ ਦੀ ਪਿੱਠ ਤੇ ਰਹਿੰਦੀਆਂ, ਸਰਕਾਰ ਉਹਨਾਂ ਦੀ ਪਿੱਠ ਤੇ ਰਹਿੰਦੀ ਆ, ਉਹਨਾਂ ਅਖਬਾਰਾਂ ਦੇ ਵੀ ਜਦੋਂ ਮੈਂ ਕੁਝ ਐਡੀਟੋਰੀਅਲ ਜਾਂ ਕੁਝ ਖਾਸ ਰਿਪੋਰਟਾਂ ਪੜ੍ਹਨ ਦੀ ਕੋਸ਼ਿਸ਼ ਕੀਤੀ ਤਾਂ ਉਹਦੇ ਵਿੱਚ ਵੀ ਇਹ ਗੱਲ ਉੱਭਰੀ ਕਿ ਹਾਂ, ਭਾਰਤੀ ਖੁਫੀਆ ਏਜੰਸੀਆਂ ਕੋਲ ਕੁਝ ਇਨਪੁਟ ਸੀ।
ਹੂੰ ਹੂੰ। ਜੀ ਜੀ।
ਬੈਦਾ ਬਕਾਇਦਾ ਤੌਰ ਤੇ ਲਿਖਿਆ ਗਿਆ ਕਿ ਪਾਕਿਸਤਾਨੀ ਅੱਤਵਾਦੀ ਸੰਗਠਨ ਹਮਲਾ ਕਰ ਸਕਦੇ ਨੇ ਤੇ ਉਹਨਾਂ ਦੇ ਨਿਸ਼ਾਨੇ ਤੇ ਵੱਡੀ ਗਿਣਤੀ 'ਚ ਟੂਰਿਸਟ ਜਾਂ ਤੀਰਥ ਯਾਤਰੀ ਹੋਣਗੇ।
ਹੂੰ।
ਇਹ ਇਨਪੁਟ ਏਜੰਸੀਆਂ ਕੋਲ ਸੀ ਕਿ ਕੋਈ ਅਟੈਕ ਹੋ ਸਕਦਾ ਔਰ ਉਹ ਅਟੈਕ ਮਤਲਬ ਕਿ ਤੀਰਥ ਯਾਤਰੂਆਂ ਤੇ ਜਾਂ ਉੱਥੇ ਆਉਣ ਵਾਲੇ ਟੂਰਿਸਟਾਂ ਤੇ ਹੋ ਸਕਦਾ।
ਹੂੰ ਹੂੰ। ਹੂੰ।
ਉਹ ਕਹਿੰਦੇ ਕਿ ਇਹ ਜਾਣਕਾਰੀ ਜ਼ਰੂਰ ਪੁਖਤਾ ਸੀ ਕਿ ਅਜਿਹੀ ਕੋਈ ਅਟੈਕ ਕਰਨ ਦੀ ਕੋਸ਼ਿਸ਼ ਹੈ ਅੱਤਵਾਦੀਆਂ ਦੀ, ਸਰਹੱਦ ਪਾਰ ਤੋਂ ਇਹੋ ਜਿਹੀ ਕੋਈ ਟੀਮ ਆ ਰਹੀ ਹੈ ਜਾਂ ਕਰ ਰਹੀ ਹੈ। ਕਹਿੰਦੇ ਬਸ ਇਹ ਨਹੀਂ ਪਤਾ ਸੀਗਾ ਕਿ ਉਹ ਥਾਂ ਕਿਹੜੀ ਚੁਣਨਗੇ ਤੇ ਸਮਾਂ ਕਦੋਂ ਚੁਣਨਗੇ। ਇਹਦੀ ਕਹਿੰਦੇ ਅਜੇ ਪੜਚੋਲ ਕੀਤੀ ਜਾ ਰਹੀ ਹੈ, ਇਹਦਾ ਪਿੱਛਾ ਕੀਤਾ ਜਾ ਰਿਹਾ ਸੀ। ਮੈਂ ਕਹਿੰਦਾ ਜੇਕਰ ਇੰਨੀ ਇਨਪੁਟ ਆ ਗਈ ਪ੍ਰਵੀਨ ਜੀ ਕਿ ਹਾਂ ਉਹ ਤੀਰਥ ਯਾਤਰੂ ਤੇ ਸੈਲਾਨੀਆਂ ਨੂੰ ਬਣਾਉਣਗੇ, ਤੇ ਜੇ ਤੁਹਾਡੇ ਕੋਲ ਸਮਾਂ ਤਰੀਕ ਨਹੀਂ ਹੈ ਤਾਂ ਤੁਹਾਨੂੰ ਇਹ ਤਾਂ ਪਤਾ ਨਾ ਕਿ ਘਾਟੀ ਦੇ ਵਿੱਚ ਸੈਲਾਨੀ ਕਿੱਥੇ ਕਿੱਥੇ ਆ ਰਹੇ।
ਹੂੰ। ਸਹੀ, ਬਿਲਕੁਲ ਸਹੀ।
ਤੁਹਾਨੂੰ ਇਹ ਤਾਂ ਪਤਾ ਨਾ ਕਿ ਤੀਰਥ ਯਾਤਰੂਆਂ ਦਾ ਰੂਟ ਕਿਹੜਾ।
ਕਿੱਥੇ ਕਿੱਥੇ। ਹੂੰ।
ਇਹੀ ਪਹਿਲਗਾਮ ਹੈ ਜਿੱਥੋਂ ਅਮਰਨਾਥ ਲਈ ਯਾਤਰਾ ਲਈ ਵੀ ਰਾਹ ਜਾਂਦਾ।
ਹੂੰ।
ਇਹੀ ਪਹਿਲਗਾਮ ਦੀ ਬੈਸਰਨ ਘਾਟੀ ਹੈ ਜਿੱਥੇ ਬਹੁਤ ਵੱਡੀ ਗਿਣਤੀ 'ਚ ਟੂਰਿਸਟ ਆ ਰਹੇ, ਜਿੱਥੇ ਆਪਣੀ ਸੁਰੱਖਿਆ ਚੌਕਸ ਨਹੀਂ ਹੈ। ਤਾਂ ਫਿਰ ਜਿੱਥੇ ਸੁਰੱਖਿਆ ਨਹੀਂ ਹੈ ਉੱਥੇ ਟੁਕੜੀਆਂ ਭੇਜਣੀਆਂ ਪੈਣੀਆਂ ਸੀ।
ਹੂੰ।
ਇਹਦਾ ਮਤਲਬ ਕਿਤੇ ਅਣਗਹਿਲੀ ਹੋਈ ਹੈ, ਕਿਤੇ ਅਣਦੇਖੀ ਹੋਈ ਹੈ ਕਿ ਕੋਈ ਗੱਲ ਨਹੀਂ ਬਹੁਤ ਆਉਂਦੀਆਂ, ਪਿਛਲੀਆਂ ਦਸਾਂ 'ਚ ਵੀ ਕੁਝ ਨਹੀਂ ਵਾਪਰਿਆ, ਆਪਾਂ ਨੂੰ ਪਤਾ ਲੱਗ ਗਿਆ ਸੀ, ਹੈਨਾ, ਤੇ ਇਸ ਲਈ ਗਿਆਰਵੀਂ 'ਚ ਨਹੀਂ ਵਾਪਰੂਗਾ।
ਹੂੰ। ਹੂੰ।
ਕੀ ਏਦਾਂ ਛੱਡ ਦਿੱਤੀ ਗਈ?
ਹੂੰ ਹੂੰ।
ਕੀ ਅਣਦੇਖੀ ਹੋਈ ਹੈ ਉਹਦੀ? ਕੀ ਓਵਰ ਕੌਨਫੀਡੈਂਸ ਹੋਇਆ? ਕੀ ਕਿਸੇ ਨੇ ਇਹਦੇ ਪਰ ਗੱਲ ਨਹੀਂ ਕੀਤੀ? ਕੀ ਅਜੀਤ ਡੋਵਾਲ ਨੂੰ ਦੱਸਿਆ ਸੀ ਕਿ ਨਹੀਂ ਦੱਸਿਆ ਸੀ? ਬਾਕੀ ਫੌਜ ਮੁਖੀਆਂ ਨੂੰ ਛੱਡੋ, ਹੈਨਾ।
ਹੂੰ।
ਸੋ ਇਸ ਲਈ ਇਹ ਸਾਰਾ ਵਰਤਾਰਾ ਮੈਨੂੰ ਲੱਗਦਾ ਕੱਲ ਅੰਦਰ ਬੈਠਕ ਦੇ ਵਿੱਚ ਵਿਚਾਰਿਆ ਗਿਆ, ਜਿਹਨੂੰ ਮੀਡੀਆ 'ਚ ਨਹੀਂ ਫਿਰ ਪ੍ਰਚਾਰਿਆ ਹੋਏਗਾ, ਹੈਂ।
ਹੂੰ ਹੂੰ।
ਤੇ ਪਰ ਇਹ ਜਦੋਂ ਗੱਲਾਂ ਜਨਤਕ ਮੀਡੀਆ ਦੀਆਂ ਖਬਰਾਂ 'ਚ, ਸੁਰਖੀਆਂ 'ਚ, ਅਖਬਾਰਾਂ ਦੇ ਸੰਪਾਦਕੀਆਂ 'ਚ, ਆਰਟੀਕਲਾਂ 'ਚ ਆ ਗਈ ਆ, ਤਾਂ ਇਹਦਾ ਮਤਲਬ ਵੱਡੇ ਪੱਧਰ ਤੇ ਜਾਣਕਾਰੀ ਤਾਂ ਸੀ।
ਜੀ ਜੀ।
ਸੋ ਉੱਥੇ ਕਿਤੇ ਨਾ ਕਿਤੇ ਆਪਣੀ ਕੁਤਾਹੀ, ਮੈਂ ਉਹਨਾਂ ਨੇ ਤਾਂ ਬੰਦੇ ਮਾਰਨੇ ਆ, ਉਹਨਾਂ ਨੇ ਤਾਂ ਮਕਸਦ ਬਣਾ ਲਿਆ ਕਿ ਅਸੀਂ ਹੈਂ ਚਾਹੇ ਧਰਮ ਦਾ ਆੜ ਲੈ ਕੇ ਚਾਹੇ ਕੋਈ ਹੋਰ ਆੜ ਲੈ ਕੇ ਅਸੀਂ ਤਾਂ ਬੰਦੇ ਮਾਰਨੇ, ਜਿਨ੍ਹਾਂ ਦਾ ਕੰਮ ਹੀ ਹੈ, ਧੰਦਾ ਉਹਨਾਂ ਦਾ, ਉਹ ਤਾਂ ਉਹਨਾਂ ਨੇ ਇਹ ਕਾਲੇ ਕੰਮ ਕਰਨੇ ਆ, ਤੇ ਉਹ ਤਾਂ ਸਾਡੀਆਂ ਚੋਰ ਮੋਰੀਆਂ ਕਮਜ਼ੋਰੀਆਂ ਲੱਭਣਗੇ।
ਵੱਧ ਤੋਂ ਵੱਧ ਨੁਕਸਾਨ ਕਰਨਾ। ਹੂੰ। ਹੂੰ। ਸਹੀ। ਲੱਭਣਗੇ, ਸਹੀ ਗੱਲ।
ਸੋ ਉਹ ਅਸੀਂ ਲੂਜ਼ ਪੋਲ ਜੇ ਨਾ ਛੱਡੀਏ ਤਾਂ ਫਿਰ ਅਸੀਂ ਆਪਣੀ ਜ਼ਿੰਮੇਵਾਰੀ ਸਹੀ ਤਾਂ ਨਿਭਾ ਰਹੇ ਨਾ।
ਹੂੰ।
ਉਹ ਗਏ ਸੀ ਕੱਲ, ਦਾਹ ਸੰਸਕਾਰ ਸੀ ਆਖਰੀ, ਇੱਕ ਮੰਤਰੀ ਸਾਹਿਬ ਨੂੰ ਪੈ ਗਈ ਇੱਕ ਪਰਿਵਾਰ ਦੀ ਔਰਤ, ਉਹ ਕਹਿੰਦੀ ਕਿ ਭਾਜੋ ਸਾਡੇ ਟੈਕਸਾਂ ਤੇ ਤੁਸੀਂ ਤਾਂ ਸੁਰੱਖਿਆ ਦਸਤੇ ਵੀ ਲਈ ਫਿਰਦੇ ਹੋ, ਹੈਲੀਕਾਪਟਰ ਵੀ ਲਈ ਫਿਰਦੇ ਹੋ, ਟੈਕਸ ਅਸੀਂ ਦਿੰਦੇ ਹਾਂ ਤੇ ਟੈਕਸ ਦੇਣ ਵਾਲੇ ਦੀ ਕੋਈ ਸੁਰੱਖਿਆ ਨਹੀਂ, ਕੋਈ ਗਰੰਟੀ ਨਹੀਂ।
ਬੀਬੀ। ਸਹੀ ਹੈ। ਹੂੰ।
ਅਸੀਂ ਤੁਹਾਡੀ ਭਰੋਸੇ ਗਏ ਸੀ ਨਾ ਉੱਥੇ, ਤੁਸੀਂ ਉਹ ਕਹਿੰਦੇ ਸੀ ਨਾ ਕਿ ਧਾਰਾ ਤਿੰਨ ਸੌ ਸੱਤਰ ਤੋਂ ਬਾਅਦ ਕੁਛ ਨਹੀਂ,
ਹੂੰ।
ਤੇ ਉਹਨੂੰ ਰੋਕਣ ਦੀ ਕੋਸ਼ਿਸ਼, ਕਹਿੰਦੀ ਰੋਕੋ ਨਾ, ਕਹਿੰਦੀ ਇਹਨੇ ਜਾਣਾ ਚੱਲ ਜਾਵੇ।
ਹੂੰ।
ਸੋ ਇਹ ਅੰਦਰ ਫੁੱਟ ਰਿਹਾ ਲਾਵਾ। ਦੂਸਰੇ ਪਾਸੇ ਕੁਝ ਨੇ ਇਹ ਵੀ ਕਿਹਾ ਕਿ ਹੁਣ ਬਖਸ਼ਿਓ ਨਾ ਉਹਨਾਂ ਨੂੰ।
ਹੂੰ।
ਬਿਲਕੁਲ, ਮਤਲਬ ਕਿ ਹਰ ਭਾਰਤੀ ਚਾਹੁੰਦਾ ਕਿ ਇਸ ਮੌਕੇ ਸਖਤ ਕਾਰਵਾਈ ਹੋਵੇ, ਸਖਤ ਕਦਮ ਚੁੱਕੇ ਜਾਣ, ਘੱਟੋ ਘੱਟ ਅੱਤਵਾਦੀ ਨੂੰ।
ਹੂੰ, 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 ਹੂੰ।
ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਜੇ ਚਿੱਠੀ ਸਿੰਘਪੁਰਾ ਔਰ ਪਹਿਲਗਾਮ ਵਾਲੇ ਉਹ ਆਪਣਾ ਜਿਹੜਾ ਪਹਿਲਾਂ ਹੋਇਆ ਸੀਗਾ ਹਮਲਾ ਫੌਜੀਆਂ ਦੇ ਉੱਤੇ, ਪੁਲਵਾਮਾ ਵਾਲਾ, ਪੁਲਵਾਮਾ ਵਾਲੇ ਮੌਕੇ ਤੇ ਚਿੱਟੀ ਸਿੰਘਪੁਰਾ ਵਾਲੇ ਮਾਮਲੇ 'ਚ ਜੇ ਸਹੀ ਦੋਸ਼ੀਆਂ ਨੂੰ ਸਹੀ ਸਮੇਂ ਤੇ ਸਹੀ ਸਜ਼ਾ ਦਿੱਤੀ ਹੁੰਦੀ, ਕਹਿੰਦੇ ਦੁਬਾਰਾ ਹਿੰਮਤ ਨਾ ਹੁੰਦੀ।
ਹੂੰ, ਪੁਲਵਾਮਾ, ਹਾਂਜੀ, ਪੁਲਵਾਮਾ। ਹੂੰ।
ਸੋ ਇਸ ਲਈ ਇਹ ਇਸ ਮਾਮਲੇ 'ਚ ਵੀ ਸਵਾਲੀਆ ਚਿੰਨ੍ਹ ਖੜੇ ਹੋ ਰਹੇ ਨੇ।
ਹੂੰ, ਹੂੰ।
ਔਰ ਹੁਣ ਸਰਕਾਰ ਨੇ ਜਾਂ ਖੁਫੀਆ ਏਜੰਸੀਆਂ ਸਾਡੇ ਦਸਤਿਆਂ ਨੇ, ਸੁਰੱਖਿਆ ਦਸਤਿਆਂ ਨੇ ਸੌ ਤੋਂ ਵੱਧ ਲੋਕ ਉੱਥੇ ਰਾਉਂਡ ਅਪ ਕੀਤੇ ਨੇ, ਜਿਹੜੇ ਉੱਥੇ ਕਿਸੇ ਨਾ ਕਿਸੇ ਕੋਈ ਖੱਚਰ ਰੇਹੜੇ ਵਾਲਾ ਹੈ, ਹਨਾ, ਕੋਈ ਮਤਲਬ ਫੜੀ ਲਾਉਂਦਾ ਹੈ, ਕੋਈ ਬੇਲਪੂਰੀ ਵੇਚਦਾ ਹੈ, ਕੋਈ ਗੋਲ ਗੱਪੇ ਵੇਚਦਾ ਹੈ, ਕੋਈ ਚਾਹ ਵੇਚਦਾ ਹੈ, ਕੋਈ ਪਾਣੀ ਦੀਆਂ ਬੋਤਲਾਂ ਹੈ, ਕੋਈ ਕਿਤੇ ਦੁਕਾਨ ਢਾਬਾ ਹੈ, ਉਹਨਾਂ ਨੂੰ ਸਾਰੇ ਰਾਉਂਡ ਅਪ ਕਰਕੇ ਪਤਾ ਕਰਾ ਰਹੇ।
ਛੋਟੇ ਕਾਰੋਬਾਰ।
ਹੁਣ ਜਿਹੜੇ ਤਾਂ ਰਾਉਂਡ ਅਪ ਕਰ ਲਏ ਉਹਨਾਂ ਚੋਂ ਪਤਾ ਨਹੀਂ ਕੋਈ ਮਿਲੂਗਾ ਜਾਂ ਨਹੀਂ ਮਿਲੂਗਾ, ਪਰ ਚਾਰ ਪੰਜ ਗਾਇਬ ਨੇ, ਇੱਕ ਦੋ ਚਾਹ ਵਾਲੇ ਨਹੀਂ ਲੱਭ ਰਹੇ, ਇੱਕ ਦੋ ਬੇਲਪੂਰੀਆਂ ਲੱਭ ਰਹੇ।
ਹੂੰ।
ਜਦੋਂ ਉਹ ਉੱਥੇ ਲੋਕਲ ਕੰਮ ਧੰਦਾ ਕਰ ਰਹੇ ਨੇ ਤੇ ਹੋ ਸਕਦਾ ਕਿ ਉਹਨਾਂ ਚੋਂ ਕੋਈ ਉਹਨਾਂ ਨਾਲ ਮਿਲਿਆ ਹੋਵੇ, ਹੋ ਸਕਦਾ ਉਹ ਉਹਨਾਂ ਨੂੰ ਦੱਸਣਗੇ ਕਿ ਜੇ ਇੱਥੇ ਸਿੱਧਾ ਨਹੀਂ ਪਹੁੰਚ ਅਪਰੋਚ ਹੈਗੀ ਆਮ ਏਦਾਂ ਕਿ ਖਾਲੀ ਮੈਦਾਨ ਤਾਂ ਹੈ ਨਹੀਂ ਕਿ ਸੜਕੀ ਰਾਹੀਂ ਸਿੱਧੇ ਪਹੁੰਚ ਗਏ ਤੁਸੀਂ ਇਸ ਘਾਟੀ ਤੇ।
ਹੂੰ, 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 ਹੂੰ। ਹੂੰ।
ਸੋ ਇਸ ਲਈ ਉੱਥੇ ਜੇ ਉਹਨਾਂ ਨੂੰ ਪਤਾ, ਫਿਰ ਉਹਦਾ ਮਤਲਬ ਲੋਕਲ ਬੰਦੇ ਨੂੰ ਇੰਨੀ ਤਾਂ ਇਨਪੁਟ ਹੋ ਜਾਂਦੀ ਹੈ ਨਾ ਕਿ ਜੇ ਫੌਜ ਆਊਗੀ ਉਹਨੇ ਕਿੱਥੋਂ ਤੁਰਨਾ ਹੈ,
ਹੂੰ।
ਕਦੋਂ ਆਉਣਾ ਹੈ, ਕਿੰਨਾ ਸਮਾਂ ਲੱਗੂਗਾ।
ਹੂੰ।
ਇੱਕ ਘੰਟੇ ਬਾਅਦ ਪਹੁੰਚੀ ਹੈ ਸਾਡੀ ਉੱਥੇ ਸੁਰੱਖਿਆ ਦਸਤਿਆਂ ਦੀ ਟੁਕੜੀ ਉਸ ਹਾਦਸਾ ਵਾਪਰਨ ਤੋਂ ਬਾਅਦ।
ਜੀ, ਜੀ। ਹੂੰ।
ਸੋ ਇਸ ਲਈ ਕੋਈ ਸ਼ੱਕ ਨਹੀਂ ਗਾ ਕਿ ਪੈਸੇ ਦੇ ਲਾਲਚ ਦੇ ਵਿੱਚ, ਕਿਸੇ ਹੋਰ ਲਾਲਚ ਦੇ ਵਿੱਚ ਕੁਝ ਲੋਕ ਲੋਕਲ ਮਿਲੇ ਹੋਣਗੇ, ਉਹ ਅਜੇ ਲੱਭਣੇ ਨਹੀਂ। ਪਰ ਇਹ ਨਾ ਹੋਵੇ ਕਿ ਜਿਹੜੇ ਅਸਲੀ ਦੋਸ਼ੀ ਨੇ, ਅਸਲੀ ਮਿਲੀ ਭੁਗਤ ਵਾਲੇ ਨੇ, ਅਸਲੀ ਕਾਲੀਆਂ ਭੇਡਾਂ ਨੇ, ਉਹ ਫੜੀਆਂ ਨਾ ਜਾਣ ਤੇ ਮਾਸੂਮ ਕੁੱਟੇ ਜਾਣ ਉੱਥੇ, ਇਹ ਵੀ ਨਾ ਹੋਵੇ।
ਉਹ ਕਿਤੇ ਹੋਰ। ਹੂੰ, ਸਹੀ ਹੈ ਜੀ। ਹੂੰ।
ਸੋ ਇਹਦੇ ਉੱਤੇ ਵੀ ਨਜ਼ਰ ਰੱਖਣੀ। ਸੋ ਸਰਬਦਲੀ ਬੈਠਕ ਦੇ ਵਿੱਚ ਇਹ ਗੱਲ ਦੇ ਉੱਤੇ ਵੀ ਉਂਗਲ ਧਰੀ ਗਈ ਕਿ ਹਾਂ, ਕਿਤੇ ਨਾ ਕਿਤੇ ਆਪਣੇ ਸੁਰੱਖਿਆ ਸਿਸਟਮ ਦੇ ਵਿੱਚ, ਆਪਣੇ ਖੁਫੀਆ ਰਿਪੋਰਟ ਦੇ ਉੱਤੇ ਅਮਲ ਕਰਨ ਦੇ ਵਿੱਚ ਕੁਤਾਹੀ ਹੋਈ।
ਜੀ।